ਰੈਲੀ ਹੁੰਦੀ ਆ, ਉਦੋਂ ਐ ਕਰਕੇ ਚਲਾ ਲੈਂਦੇ ਆ। ਫਿਰ ਅੱਧਿਆਂ ਨੂੰ ਪੰਦਰਾਂ ਬੰਦੇ ਜਿਹੜਾ ਮੇਟ 'ਚ ਲੱਗਿਆ ਹੁੰਦਾ, ਉਹ ਚੌਧਰੀ ਦੇ ਆਖੇ, ਸਰਪੰਚ ਦੇ ਆਖੇ ਥਾਣੇ ਭੇਜ ਦਿੰਦਾ ਉਹ।
ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿਉਣ ਪਿੰਡ ਦੇ ਮਜ਼ਦੂਰਾਂ ਵਾਸਤੇ ਪਲਾਟ ਲੈ ਕੇ ਰਹਾਂਗੇ, ਜਿਉਣ ਪਿੰਡ ਦੇ ਮਜ਼ਦੂਰਾਂ ਵਾਸਤੇ ਪਲਾਟ ਲੈ ਕੇ ਰਹਾਂਗੇ। ਜਿਉਣ।
ਮੇਰਾ ਨਾਮ ਹੈ ਜੀ ਤੀਰਥ ਸਿੰਘ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਮੈਂ ਜ਼ਿਲ੍ਹਾ ਕਮੇਟੀ ਮੈਂਬਰ ਹਾਂ।
ਜਿਹੜਾ ਤੁਸੀਂ ਇਹ ਧਰਨਾ ਲਾਇਆ, ਕੀ ਹੈਗਾ ਤੁਹਾਡੀ ਮੰਗ?
ਇਹ ਜੀ ਜਿਹੜਾ ਅਸੀਂ ਅੱਜ ਧਰਨਾ ਲਾਇਆ ਏ ਡੀ ਸੀ ਦੇ ਬਾਰ ਦੇ ਵਿੱਚ, ਗੱਲ ਇਹ ਹੈ ਵੀ ਜਿਹੜਾ ਪਿੰਡ ਦਿਉਣ ਹੈ, ਦਿਉਣ ਪਿੰਡ ਦੇ ਵਿੱਚ ਸਾਡੇ ਮਜ਼ਦੂਰ ਪੈਂਤੀ ਚਾਲੀ ਸਾਲਾਂ ਤੋਂ ਰਹਿ ਰਹੇ ਹੈ। ਤਾਂ ਉੱਥੇ ਜਾਣੀ ਕਿ Punjab ਸਰਕਾਰ ਨੇ ਡੈਟ ਬਣਾਇਆ, ਟੀਚਰ ਸੈਂਟਰ ਬਣਾਇਆ। ਸੈਂਟਰ ਬਣਾ ਕੇ ਉਦੋਂ ਬਾਅਦ ਦੇ ਵਿੱਚ ਸਾਡੇ ਮਜ਼ਦੂਰਾਂ ਦੇ ਜਿਹੜੇ ਘਰ ਆ ਉਹ ਵਿੱਚ ਕਵਰ ਕਰ ਲਏ ਆ। ਇਹਨਾਂ ਨੇ ਗੇਟ ਬੰਦ ਕਰਤਾ, ਅਸੀਂ ਆਪਦੀ ਤਾਕਤ ਦੇ ਨਾਲ ਗੇਟ ਖੁਲ੍ਹਾਇਆ। ਤੇ ਉਦੋਂ ਬਾਅਦ ਦੇ ਵਿੱਚ ਇੱਥੇ ਏ ਡੀ ਸੀ ਸਾਹਿਬ ਨੂੰ ਵੀ ਅਸੀਂ ਮਿਲੇ ਹਾਂ, ਡੀ ਸੀ ਸਾਹਿਬ ਨੂੰ ਵੀ ਮਿਲੇ ਹਾਂ, ਤਾਂ ਜਾਣੀ ਕਿ ਮਜ਼ਦੂਰਾਂ ਦੇ ਪਲਾਟਾਂ ਦਾ ਮਸਲਾ ਹੱਲ ਨਹੀਂ ਹੋਇਆ, ਉਹਨਾਂ ਦੇ ਘਰਾਂ ਦਾ ਮਸਲਾ ਹੱਲ ਨਹੀਂ ਹੋਇਆ। ਅਸੀਂ ਹੁਣ ਇਸ ਗੱਲ ਕਰਕੇ ਧਰਨਾ ਲਾਇਆ ਹੈ ਵੀ ਜਾਂ ਤਾਂ ਉਹਨਾਂ ਨੂੰ ਮੰਨ ਲਓ ਬਦਲਵਾਂ ਪ੍ਰਬੰਧ ਕੀਤਾ ਜਾਵੇ, ਦਸ ਮਰਲਿਆਂ ਦਾ ਪਲਾਟ ਦਿੱਤਾ ਜਾਵੇ ਤੇ ਘਰ ਪਾਉਣ ਵਾਸਤੇ ਪੈਸੇ ਦਿੱਤੇ ਜਾਣ, ਰਾਸ਼ੀ ਦਿੱਤੀ ਜਾਵੇ। ਤੇ ਜੇ ਮੰਨ ਲਓ ਵੀ ਸਰਕਾਰ ਨਹੀਂ ਦਿੰਦੀ ਤਾਂ ਸਾਡੇ ਮਜ਼ਦੂਰ ਫਿਰ ਉੱਥੇ ਹੀ ਬੈਠੇ ਆ, ਸਰਕਾਰ ਧੱਕਾ ਕਰ ਰਹੀ ਹੈ, ਜਿਹਦੇ ਕਰਕੇ ਅਸੀਂ ਏ ਡੀ ਸੀ ਸਾਹਿਬ ਦੇ ਬਾਰ ਦੇ ਵਿੱਚ ਧਰਨਾ ਲਾਇਆ ਹੈ ਵੀ ਸਾਡੇ ਮਜ਼ਦੂਰਾਂ ਦਾ, ਦਿਉਣ ਪਿੰਡ ਦਿਆਂ ਦਾ ਬਦਲਵਾਂ ਪ੍ਰਬੰਧ ਕੀਤਾ ਜਾਵੇ, ਘਰ ਪਾਉਣ ਵਾਸਤੇ ਪੈਸੇ ਦਿੱਤੇ ਜਾਣ ਤੇ ਪਲਾਟ ਦਿੱਤੇ ਜਾਣ। ਸਰਕਾਰੀ ਜ਼ਮੀਨ ਨਾਲ ਹੀ ਪਈ ਹੈ ਪਿੰਡ ਦੇ। ਇਹ ਸੀ ਸਾਡਾ।
ਕਿੰਨੇ ਘਰ ਕਿੰਨੇ ਰਹਿੰਦੇ ਆ ਸਾਡੇ?
ਇਹ ਘਰ ਉੱਥੇ ਹੈਗੇ ਆ ਕੁੱਲ ਬਾਰਾਂ ਬਾਰਾਂ ਘਰ ਆ ਜਿਹੜੇ ਕਿ ਵਿੱਚ ਆਏ ਆ।
ਕਿੰਨੇ ਟਾਈਮ ਤੋਂ ਰਹਿੰਦੇ ਆ ਇੱਥੇ?
ਉਹਨਾਂ ਨੂੰ ਪੈਂਤੀ ਚਾਲੀ ਸਾਲ ਹੋ ਗਏ ਰਹਿੰਦਿਆਂ ਨੂੰ। ਤਾਂ ਉਦੋਂ ਯਾਨੀ ਕਿ ਉਹ ਜ਼ਮੀਨ ਵਿਹਲੀ ਪਈ ਸੀ, ਟੀਚਰ ਸੈਂਟਰ ਤਾਂ ਬਾਅਦ ਦੇ ਵਿੱਚ ਬਣਿਆ ਹੈ। ਜਦੋਂ ਟੀਚਰ ਸੈਂਟਰ ਬਣਿਆ, ਉਹਨਾਂ ਨੇ ਫਿਰ ਉੱਥੇ ਚਾਰ ਸਫੇਰਾ ਯਾਨੀ ਕਿ ਕਵਰ ਕਰਤਾ। ਕਵਰ ਕਰਕੇ ਮਜ਼ਦੂਰਾਂ ਨੂੰ ਅੰਦਰ ਇੱਕ ਤਰ੍ਹਾਂ ਦਾ ਤਾੜਿਆ ਤੇ ਮਜ਼ਦੂਰਾਂ ਦੇ ਜਿਹੜੇ ਘਰ ਹੈ ਉਹਨਾਂ ਦੀਆਂ ਛੱਤਾਂ ਦੇ ਵਿੱਚ ਮੋਘੇ ਹੋਏ ਪਏ ਆ। ਉੱਥੋਂ ਦੇ ਜਿਹੜੇ ਟੀਚਰ ਸੈਂਟਰ ਦੇ ਹੈਗੇ ਆ ਆਪਣੇ ਪ੍ਰਿੰਸੀਪਲ, ਉਹ ਮਜ਼ਦੂਰਾਂ ਨੂੰ ਯਾਨੀ ਕਿ ਛੱਤਾਂ ਤੇ ਮਿੱਟੀ ਵੀ ਨਹੀਂ ਲਾਉਣ ਦਿੰਦੇ। ਜਦੋਂ ਮੀਂਹ ਆਉਂਦਾ ਉਦੋਂ ਬੜਾ ਉਹਨਾਂ ਦਾ ਬੁਰਾ ਹਾਲ ਹੁੰਦਾ, ਸਮਾਨ ਖਰਾਬ ਹੁੰਦਾ, ਕੱਪੜੇ ਖਰਾਬ ਹੁੰਦੇ ਆ। ਤਾਂ ਇਸ ਕਰਕੇ ਅਸੀਂ ਯਾਨੀ ਕਿ ਇਹ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇੱਥੇ ਧਰਨਾ ਲਾਇਆ।
ਪ੍ਰਸ਼ਾਸਨ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ?
ਹਾਂਜੀ, ਗੱਲ ਸਾਡੀ ਮੰਨ ਲਓ ਅੰਦਰ ਗਈ ਵੀ ਆਪਣੀ ਕਮੇਟੀ, ਏ ਡੀ ਸੀ ਸਾਹਿਬ ਨੇ ਬੁਲਾਏ ਆ, ਹੁਣ ਵੇਖੋਗਾ ਕੀ ਫੈਸਲਾ ਹੁੰਦਾ ਹੈ।
ਕਿੰਨਾ ਟਾਈਮ ਜਾਰੀ ਰਹੂ ਧਰਨਾ?
ਉਹਦੇ ਜੀ ਵੇਖੋ, ਜਿਹੜਾ ਤਾਂ ਹੈਗਾ ਧਰਨਾ ਅੱਜ ਦਾ, ਇਹ ਤਾਂ ਸਾਡਾ ਅੱਜ ਦਾ ਹੀ ਹੈ, ਅੱਜ ਦੇ ਦਿਨ ਦਾ ਹੀ ਹੈ। ਮੰਨ ਲਓ ਜੇ ਸਾਡਾ ਕੋਈ ਮਸਲਾ ਹੱਲ ਨਾ ਹੋਇਆ, ਫਿਰ ਅਸੀਂ ਮੰਨ ਲਓ ਆਪਣੀ ਜਿਹੜੀ ਕਮੇਟੀ ਹੈ, ਸੂਬਾ ਕਮੇਟੀ ਹੈ, ਜ਼ਿਲ੍ਹਾ ਕਮੇਟੀ ਹੈ, ਪਿੰਡ ਕਮੇਟੀ ਹੈ, ਅਸੀਂ ਮੰਨ ਲਓ ਰਾਇ ਸਲਾਹ ਕਰਕੇ ਉਸ ਤੋਂ ਬਾਅਦ ਵੇਖਾਂਗੇ ਵੀ ਕੀ ਕਰਨਾ ਹੈ।
ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।